ਪੰਤਾਲੀ ਸਾਲਾ ਗੁਰਨਾਮ ਸਿੰਘ ਯੂਕੇ ਤੋਂ ਇੰਡੀਆ ਆਉਂਦਾ ਹੈ। ਇੱਥੇ ਉਹਦੀ ਮੁਲਾਕਾਤ ਹੁੰਦੀ ਹੈ ਇੱਕ ਨਰਿੰਦਰ ਕੌਰ ਦੇ ਨਾਲ। ਇਹ ਜੋ ਨਰਿੰਦਰ ਕੌਰ ਸੀ, ਇਹ ਯੂਪੀ ਦੇ ਸਹਾਰਨਪੁਰ ਦੀ ਰਹਿਣ ਵਾਲੀ ਸੀ। ਨਰਿੰਦਰ ਕੌਰ ਪਹਿਲਾਂ ਵਿਆਹੀ ਹੋਈ ਸੀ। ਇਸ ਦੇ ਘਰ ਦੇ ਵਿੱਚ ਕੋਈ ਵੀ ਔਲਾਦ ਪੈਦਾ ਨਹੀਂ ਹੋਈ ਸੀ, ਤਾਂ ਇਸੇ ਕਰਕੇ ਜੋ ਨਰਿੰਦਰ ਕੌਰ ਸੀ, ਇਸ ਦਾ ਆਪਣੇ ਪਤੀ ਦੇ ਨਾਲ ਤਲਾਕ ਹੋ ਚੁੱਕਿਆ ਸੀ। ਤਾਂ ਉਧਰ ਜੋ ਗੁਰਨਾਮ ਸਿੰਘ ਸੀ, ਉਹ ਵੀ ਵਿਆਹਿਆ ਹੋਇਆ ਸੀ ਤੇ ਉਸ ਦੇ ਘਰ ਦੇ ਵਿੱਚ ਵੀ ਕੋਈ ਔਲਾਦ ਨਹੀਂ ਸੀ। ਜੋ ਗੁਰਨਾਮ ਸਿੰਘ ਸੀ, ਇਹ ਨਰਿੰਦਰ ਕੌਰ ਦੇ ਸਾਹਮਣੇ ਇੱਕ ਕੰਡੀਸ਼ਨ ਰੱਖਦਾ ਹੈ। ਇਹ ਉਸ ਨੂੰ ਕਹਿੰਦਾ ਹੈ ਕਿ ਉਹ ਉਸ ਦੇ ਨਾਲ ਵਿਆਹ ਕਰਵਾ ਲਵੇ, ਪਰ ਉਹ ਉਸ ਦੇ ਅੱਗੇ ਇੱਕ ਸ਼ਰਤ ਵੀ ਰੱਖਦਾ ਹੈ। ਗੁਰਨਾਮ ਸਿੰਘ ਦਾ ਕਹਿਣਾ ਹੁੰਦਾ ਹੈ ਕਿ ਉਹ ਵਿਆਹਿਆ ਹੋਇਆ ਹੈ ਤੇ ਉਸ ਦੀ ਪਤਨੀ ਵੀ ਹੈ, ਤਾਂ ਇਸ ਕਰਕੇ ਜੇ ਨਰਿੰਦਰ ਕੌਰ ਨੇ ਉਸ ਦੇ ਨਾਲ ਵਿਆਹ ਕਰਵਾਉਣਾ ਹੈ ਤਾਂ ਉਹਨਾਂ ਤਿੰਨਾਂ ਨੂੰ ਹੀ ਇਕੱਠੇ ਰਹਿਣਾ ਪਵੇਗਾ, ਉਹ ਆਪਣੀ ਪਹਿਲੀ ਪਤਨੀ ਨੂੰ ਵੀ ਨਹੀਂ ਛੱਡੇਗਾ। ਗੁਰਨਾਮ ਸਿੰਘ ਦੀ ਜੋ ਨਰਿੰਦਰ ਕੌਰ ਦੇ ਨਾਲ ਮੁਲਾਕਾਤ ਹੋਈ ਸੀ, ਇਹ ਇੱਕ ਫਰਟੀਲਿਟੀ ਹਸਪੀਟਲ ਦੇ ਵਿੱਚ ਹੋਈ ਸੀ। ਜੋ ਗੁਰਨਾਮ ਸਿੰਘ ਸੀ, ਉਹ ਆਪਣੀ ਪਹਿਲੀ ਪਤਨੀ ਸਤਿੰਦਰ ਕੌਰ ਨੂੰ ਇਲਾਜ ਦੇ ਲਈ ਉੱਥੇ ਹਸਪੀਟਲ ਦੇ ਵਿੱਚ ਲੈ ਕੇ ਗਿਆ ਸੀ ਤੇ ਉੱਥੇ ਹੀ ਨਰਿੰਦਰ ਕੌਰ ਇਸ ਨੂੰ ਮਿਲੀ ਸੀ। ਉੱਥੇ ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੁੰਦੀ ਹੈ ਤੇ ਇਹੀ ਗੱਲਬਾਤ ਅੱਗੇ ਜਾ ਕੇ ਇਹਨਾਂ ਦੇ ਵਿਆਹ ਤੱਕ ਪਹੁੰਚ ਜਾਂਦੀ ਹੈ। ਹੁਣ ਜਿਸ ਸਮੇਂ ਇਹ ਗੁਰਨਾਮ ਸਿੰਘ ਨਰਿੰਦਰ ਕੌਰ ਨੂੰ ਮਿਲਿਆ ਸੀ, ਤਾਂ ਉਸ ਸਮੇਂ ਇਸ ਦੀ ਜੋ ਉਮਰ ਸੀ ਤਕਰੀਬਨ ਪੰਜਾਹ ਸਾਲ ਦੇ ਕਰੀਬ ਸੀ ਤੇ ਉਧਰ ਜੋ ਨਰਿੰਦਰ ਕੌਰ ਸੀ, ਉਸ ਦੀ ਉਮਰ ਚੌਂਤੀ ਸਾਲ ਦੇ ਕਰੀਬ ਸੀ। ਸਾਲ ਦੋ ਹਜ਼ਾਰ ਗਿਆਰਾਂ ਦੇ ਵਿੱਚ ਨਰਿੰਦਰ ਕੌਰ ਦਾ ਗੁਰਨਾਮ ਸਿੰਘ ਦੇ ਨਾਲ ਇਹਨਾਂ ਦੇ ਪਰਿਵਾਰ ਦੇ ਕੁਝ ਲੋਕਾਂ ਦੀ ਮੌਜੂਦਗੀ ਵਿੱਚ ਪਿੰਡ ਦੇ ਹੀ ਗੁਰਦੁਆਰੇ ਦੇ ਵਿੱਚ ਵਿਆਹ ਕਰ ਦਿੱਤਾ ਜਾਂਦਾ ਹੈ। ਜੋ ਨਰਿੰਦਰ ਕੌਰ ਦੇ ਘਰ ਦੇ ਸੀ, ਜੋ ਫੈਮਿਲੀ ਮੈਂਬਰ ਸੀ, ਉਹਨਾਂ ਨੂੰ ਵੀ ਇਹ ਪਤਾ ਸੀ ਕਿ ਜੋ ਗੁਰਨਾਮ ਸਿੰਘ ਹੈ ਉਹ ਪਹਿਲਾਂ ਹੀ ਵਿਆਹਿਆ ਹੋਇਆ ਹੈ। ਫਿਰ ਵੀ ਜੋ ਨਰਿੰਦਰ ਕੌਰ ਦੇ ਪਰਿਵਾਰ ਵਾਲੇ ਸੀ, ਉਹ ਗੁਰਨਾਮ ਸਿੰਘ ਦੇ ਨਾਲ ਇਸ ਦਾ ਵਿਆਹ ਕਰਨ ਦੇ ਲਈ ਤਿਆਰ ਹੋ ਜਾਂਦੇ ਨੇ। ਹੁਣ ਵਿਆਹ ਤੋਂ ਕੁਝ ਸਮੇਂ ਬਾਅਦ ਹੀ ਜੋ ਗੁਰਨਾਮ ਸਿੰਘ ਸੀ, ਇਹ ਨਰਿੰਦਰ ਕੌਰ ਨੂੰ ਆਪਣੇ ਕੋਲ ਇੰਗਲੈਂਡ ਬੁਲਾ ਲੈਂਦਾ ਹੈ। ਹੁਣ ਇਹ ਉੱਥੇ ਸਾਊਥ ਹਾਲ ਦੇ ਵਿੱਚ ਆਪਣੀ ਪਹਿਲੀ ਪਤਨੀ ਸਤਿੰਦਰ ਕੌਰ ਤੇ ਨਰਿੰਦਰ ਕੌਰ ਦੇ ਨਾਲ ਇਕੱਠੇ ਇੱਕ ਘਰ ਦੇ ਵਿੱਚ ਰਹਿਣ ਲੱਗਦੇ ਨੇ ਤੇ ਅੱਗੇ ਜਾ ਕੇ ਕੁਝ ਸਮੇਂ ਬਾਅਦ ਹੀ ਇਹਨਾਂ ਦੇ ਘਰ ਦੇ ਵਿੱਚ ਇੱਕ ਬੇਟਾ ਪੈਦਾ ਹੁੰਦਾ ਹੈ, ਜੋ ਇਹਨਾਂ ਦੀ ਪਹਿਲੀ ਔਲਾਦ ਹੁੰਦੀ ਹੈ, ਕਿਉਂਕਿ ਜੋ ਗੁਰਨਾਮ ਸਿੰਘ ਸੀ ਉਸ ਦੇ ਵੀ ਪਹਿਲੀ ਪਤਨੀ ਤੋਂ ਕੋਈ ਵੀ ਬੱਚਾ ਨਹੀਂ ਸੀ। ਤਾਂ ਹੁਣ ਇਸ ਕਰਕੇ ਘਰ ਦੇ ਵਿੱਚ ਹੀ ਬਹੁਤ ਹੀ ਖੁਸ਼ੀਆਂ ਆ ਜਾਂਦੀਆਂ ਨੇ ਤੇ ਜੋ ਉਹ ਬੱਚਾ ਲੜਕਾ ਪੈਦਾ ਹੁੰਦਾ ਹੈ, ਉਸ ਦਾ ਨਾਮ ਗੁਰਨੂਰ ਸਿੰਘ ਰੱਖਿਆ ਜਾਂਦਾ ਹੈ। ਹੁਣ ਪਰਿਵਾਰ ਪੂਰਾ ਖੁਸ਼ੀ ਦੇ ਵਿੱਚ ਸੀ ਕਿਉਂਕਿ ਗੁਰਨਾਮ ਸਿੰਘ ਦੇ ਘਰ ਔਲਾਦ ਪੈਦਾ ਹੋ ਚੁੱਕੀ ਸੀ। ਤਾਂ ਹੁਣ ਸਾਲ ਆ ਜਾਂਦਾ ਦੋ ਹਜ਼ਾਰ ਬਾਰਾਂ। ਤਾਂ ਹੁਣ ਦੋ ਹਜ਼ਾਰ ਬਾਰਾਂ ਦੇ ਵਿੱਚ ਜੋ ਗੁਰਨਾਮ ਸਿੰਘ ਸੀ, ਇਹ ਯੂਕੇ ਤੋਂ ਇੰਡੀਆ ਆਉਂਦਾ ਹੈ, ਕਿਉਂਕਿ ਇਹਨਾਂ ਨੇ ਕਾਫੀ ਸਾਰੀਆਂ ਸੁਖਣਾ ਸੁੱਖੀਆਂ ਹੁੰਦੀਆਂ ਨੇ, ਕਾਫੀ ਮੰਨਤਾਂ ਮੰਗੀਆਂ ਹੁੰਦੀਆਂ ਨੇ ਤੇ ਇਹਨਾਂ ਨੇ ਉਹ ਪੂਰੀਆਂ ਕਰਨੀਆਂ ਨੇ। ਤਾਂ ਇਸ ਕਰਕੇ ਜੋ ਇਹ ਗੁਰਨਾਮ ਸਿੰਘ ਸੀ, ਇਹ ਆਪਣੀ ਦੋਨੋਂ ਪਤਨੀਆਂ ਦੇ ਨਾਲ ਇੰਡੀਆ ਆਉਂਦਾ ਹੈ। ਜਦੋਂ ਵੀ ਇਹ ਆਪਣੇ ਸਹੁਰੇ ਘਰ ਜਾਂਦਾ ਤਾਂ ਇਹ ਆਪਣੀਆਂ ਦੋਨੋਂ ਪਤਨੀਆਂ ਨੂੰ ਨਾਲ ਲੈ ਕੇ ਜਾਂਦਾ ਹੈ। ਜਦੋਂ ਵੀ ਇਹ ਨਰਿੰਦਰ ਦੇ ਘਰ ਦੇ ਵਿੱਚ ਜਾਂਦਾ ਹੈ, ਮਤਲਬ ਨਰਿੰਦਰ ਕੌਰ ਦੇ ਪੇਕੇ ਘਰ ਦੇ ਵਿੱਚ ਜਾਂਦਾ, ਤਾਂ ਇਹ ਆਪਣੀ ਪਹਿਲੀ ਪਤਨੀ ਸਤਿੰਦਰ ਕੌਰ ਨੂੰ ਵੀ ਨਾਲ ਹੀ ਉੱਥੇ ਲੈ ਕੇ ਜਾਂਦਾ ਸੀ।
ਐਸੇ ਤਰ੍ਹਾਂ ਸਮਾਂ ਨਿਕਲਦਾ ਹੈ ਤੇ ਸਾਲ ਆ ਜਾਂਦਾ ਹੈ ਦੋ ਹਜ਼ਾਰ ਤੇਰਾਂ। ਤਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਨਰਿੰਦਰ ਕੌਰ ਦੇ ਘਰ ਇੱਕ ਹੋਰ ਬੇਟਾ ਪੈਦਾ ਹੁੰਦਾ ਹੈ। ਤਾਂ ਹੁਣ ਇਸ ਕਰਕੇ ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋ ਜਾਂਦੀਆਂ ਨੇ। ਹੁਣ ਜੋ ਗੁਰਨਾਮ ਸਿੰਘ ਸੀ, ਉਸ ਨੂੰ ਜੋ ਚਾਹੀਦਾ ਸੀ ਉਹ ਸਭ ਕੁਝ ਉਸੇ ਤਰ੍ਹਾਂ ਹੋ ਰਿਹਾ ਸੀ। ਤਾਂ ਇਸ ਕਰਕੇ ਜੋ ਗੁਰਨਾਮ ਸਿੰਘ ਸੀ, ਉਸ ਦਾ ਹੁਣ ਜੋ ਬਿਹੇਵੀਅਰ ਹੁੰਦਾ, ਇਹ ਚੇਂਜ ਹੋਣਾ ਸ਼ੁਰੂ ਹੋ ਜਾਂਦਾ ਹੈ। ਤਾਂ ਹੁਣ ਜਦੋਂ ਇਸ ਦੇ ਦੂਸਰਾ ਬੇਟਾ ਪੈਦਾ ਹੁੰਦਾ ਹੈ ਤਾਂ ਉਸ ਤੋਂ ਕੁਝ ਸਮਾਂ ਬਾਅਦ ਹੀ ਇਹ ਨਰਿੰਦਰ ਕੌਰ ਦੇ ਉੱਤੇ ਪ੍ਰੈਸ਼ਰ ਪਾਉਣਾ ਸ਼ੁਰੂ ਕਰ ਦਿੰਦਾ ਹੈ। ਇਹ ਉਸ ਨੂੰ ਕਹਿੰਦਾ ਹੈ ਕਿ ਤੂੰ ਮੈਨੂੰ ਡਾਈਵੋਰਸ ਦੇ। ਇਹ ਉਸ ਨੂੰ ਤਲਾਕ ਦੇ ਲਈ ਮਜਬੂਰ ਕਰਨਾ ਸ਼ੁਰੂ ਕਰ ਦਿੰਦਾ ਹੈ। ਪਰ ਉਧਰ ਜੋ ਨਰਿੰਦਰ ਕੌਰ ਸੀ, ਉਹ ਇਸ ਨੂੰ ਇਸ ਗੱਲ ਤੋਂ ਬਿਲਕੁਲ ਇਨਕਾਰ ਕਰ ਦਿੰਦੀ ਹੈ। ਉਹ ਇਸ ਨੂੰ ਤਲਾਕ ਦੇਣ ਤੋਂ ਬਿਲਕੁਲ ਹੀ ਸਾਫ਼ ਮਨਾ ਕਰ ਦਿੰਦੀ ਹੈ। ਪਹਿਲੇ ਦਿਨ ਤੋਂ ਹੀ ਜੋ ਗੁਰਨਾਮ ਸਿੰਘ ਸੀ, ਇਸ ਦਾ ਇਹੀ ਪਲਾਨ ਸੀ। ਇਹ ਸੋਚਦਾ ਸੀ ਕਿ ਨਰਿੰਦਰ ਕੌਰ ਦੇ ਨਾਲ ਮੈਂ ਵਿਆਹ ਕਰਵਾ ਲੈਂਦਾ ਹਾਂ ਤੇ ਜੇਕਰ ਅੱਗੇ ਜਾ ਕੇ ਬੱਚੇ ਪੈਦਾ ਹੋ ਜਾਂਦੇ ਨੇ ਤਾਂ ਫਿਰ ਮੈਂ ਇਸ ਤੋਂ ਬਾਅਦ ਨਰਿੰਦਰ ਨੂੰ ਤਲਾਕ ਦੇ ਦੇਵਾਂਗਾ। ਗੁਰਨਾਮ ਸਿੰਘ ਦੇ ਦਿਮਾਗ ਦੇ ਵਿੱਚ ਇਹ ਵੀ ਪਲਾਨ ਸੀ ਇੱਕ ਕਿ ਜੋ ਨਰਿੰਦਰ ਕੌਰ ਹੈ, ਉਹ ਉਹਨੂੰ ਕਦੇ ਵੀ ਯੂਕੇ ਦੇ ਵਿੱਚ ਪੱਕਾ ਨਹੀਂ ਹੋਣ ਦੇਵੇਗਾ। ਤਾਂ ਇਸ ਕਰਕੇ ਜੋ ਇਹ ਗੁਰਨਾਮ ਸਿੰਘ ਸੀ, ਇਹ ਹਰੇਕ ਛੇ ਮਹੀਨੇ ਬਾਅਦ ਨਰਿੰਦਰ ਕੌਰ ਨੂੰ ਇੰਡੀਆ ਭੇਜ ਦਿੰਦਾ ਸੀ। ਉਹ ਇਹ ਸੋਚਦਾ ਸੀ ਕਿ ਇਸ ਤਰ੍ਹਾਂ ਕਰਨ ਦੇ ਨਾਲ ਉਸਦੇ ਪੇਪਰਾਂ ਦੇ ਵਿੱਚ ਪ੍ਰੋਬਲਮ ਆ ਜਾਵੇਗੀ ਤੇ ਉਹ ਕਦੇ ਵੀ ਯੂਕੇ ਦੇ ਵਿੱਚ ਪੱਕੀ ਨਹੀਂ ਹੋ ਪਾਵੇਗੀ। ਹੁਣ ਜੋ ਅੱਗੇ ਗੁਰਨਾਮ ਸਿੰਘ ਸੀ, ਇਹ ਆਪਣੇ ਬੱਚੇ ਦੀ, ਛੋਟੇ ਬੇਟੇ ਦੀ ਲੋਹੜੀ ਮਨਾਉਣਾ ਚਾਹੁੰਦਾ ਸੀ। ਤਾਂ ਇਸ ਕਰਕੇ ਇਹ ਦੋ ਹਜ਼ਾਰ ਚੌਦਾਂ ਦੇ ਅਖੀਰ ਦੇ ਵਿੱਚ ਫੇਰ ਇੰਡੀਆ ਆ ਜਾਂਦੇ ਨੇ ਤੇ ਹੁਣ ਦੋ ਹਜ਼ਾਰ ਪੰਦਰਾਂ ਦੇ ਸ਼ੁਰੂ ਦੇ ਵਿੱਚ ਇਹਨਾਂ ਨੇ ਲੋਹੜੀ ਦਾ ਪ੍ਰੋਗਰਾਮ ਕਰਨਾ ਹੁੰਦਾ ਹੈ। ਗੁਰਨਾਮ ਸਿੰਘ ਇੱਥੇ ਆ ਕੇ ਇੱਕ ਨਵਾਂ ਘਰ ਵੀ ਖਰੀਦ ਲੈਂਦਾ ਹੈ ਤੇ ਇਹ ਇਹੀ ਸੋਚਦਾ ਸੀ ਕਿ ਜੋ ਵੀ ਲੋਹੜੀ ਦਾ ਫੰਕਸ਼ਨ ਕੀਤਾ ਜਾਵੇ, ਇਸ ਘਰ ਦੇ ਵਿੱਚ ਕੀਤਾ ਜਾਵੇ। ਪਰ ਉੱਥੇ ਅਚਾਨਕ ਕੀ ਹੁੰਦਾ ਹੈ ਕਿ ਇਹ ਲੋਹੜੀ ਦਾ ਜੋ ਫੰਕਸ਼ਨ ਸੀ, ਅਚਾਨਕ ਹੀ ਕੈਂਸਲ ਕਰ ਦਿੰਦੇ ਨੇ। ਤੇ ਜਦੋਂ ਇਹ ਰਿਸ਼ਤੇਦਾਰ ਇਹਨਾਂ ਨੂੰ ਇਹ ਚੀਜ਼ ਪੁੱਛਦੇ ਨੇ ਤਾਂ ਫਿਰ ਇਹ ਉਹਨਾਂ ਨੂੰ ਅੱਗੇ ਦੱਸਦਾ ਆ ਕਿ ਉਹਨਾਂ ਨੂੰ ਇੰਗਲੈਂਡ ਦੇ ਵਿੱਚ ਕੋਈ ਜ਼ਰੂਰੀ ਕੰਮ ਪੈ ਗਿਆ ਹੈ, ਤਾਂ ਇਸ ਕਰਕੇ ਉਹਨਾਂ ਨੂੰ ਇਮੀਡੀਏਟ ਉੱਥੇ ਵਾਪਸ ਜਾਣਾ ਪਵੇਗਾ। ਪਹਿਲਾਂ ਇਹਨਾਂ ਦਾ ਇਹ ਪਲਾਨ ਹੁੰਦਾ ਹੈ ਕਿ ਇਹ ਜਨਵਰੀ ਦੇ ਅਖੀਰ ਤੱਕ ਇੰਡੀਆ ਦੇ ਵਿੱਚ ਹੀ ਰਹਿਣਗੇ, ਪਰ ਜਿਵੇਂ ਹੀ ਸੋਲਾਂ ਜਨਵਰੀ ਆਉਂਦੀ ਹੈ, ਗੁਰਨਾਮ ਸਿੰਘ ਆਪਣੇ ਪਰਿਵਾਰ ਦੇ ਨਾਲ ਵਾਪਸ ਇੰਗਲੈਂਡ ਲਈ ਚੱਲ ਪੈਂਦਾ ਆ। ਤੇ ਫਿਰ ਉਸ ਤੋਂ ਇੱਕ ਦਿਨ ਬਾਅਦ ਸਤਾਰਾਂ ਜਨਵਰੀ ਨੂੰ ਉਹ ਉੱਥੇ ਪਹੁੰਚ ਕੇ ਆਪਣੇ ਸਹੁਰਿਆਂ ਨੂੰ ਫੋਨ ਕਰਦਾ, ਉਹਨਾਂ ਨਾਲ ਗੱਲਬਾਤ ਕਰਦਾ ਕਿ ਅਸੀਂ ਸੁੱਖੀ ਸਾਂਦੀ ਇੱਥੇ ਪਹੁੰਚ ਗਏ ਹਾਂ। ਤੇ ਫਿਰ ਉਸ ਤੋਂ ਬਾਅਦ ਇੱਕ ਦਿਨ ਹੋਰ ਨਿਕਲ ਜਾਂਦਾ ਹੈ। ਅਠਾਰਾਂ ਤਰੀਕ ਨੂੰ ਇਹ ਆਪਣੇ ਬੱਚਿਆਂ ਦੀ ਉਹਨਾਂ ਦੇ ਨਾਨਾ ਨਾਨੀ ਦੇ ਨਾਲ ਫੋਨ ਦੇ ਉੱਤੇ ਗੱਲ ਵੀ ਕਰਵਾਉਂਦਾ ਹੈ, ਪਰ ਇਹ ਨਰਿੰਦਰ ਕੌਰ ਦੀ ਗੱਲ ਉਹਨਾਂ ਦੇ ਨਾਲ ਨਹੀਂ ਕਰਵਾਉਂਦਾ। ਇਹ ਉਹਨਾਂ ਨੂੰ ਬਹਾਨਾ ਮਾਰਦਾ ਹੈ ਕਿ ਨਰਿੰਦਰ ਕੌਰ ਥੱਕੀ ਹੋਈ ਹੈ, ਉਹ ਸੁੱਤੀ ਹੋਈ ਹੈ, ਤਾਂ ਇਸ ਕਰਕੇ ਮੈਂ ਬਾਅਦ ਵਿੱਚ ਤੁਹਾਡੇ ਨਾਲ ਉਸ ਦੀ ਗੱਲ ਕਰਵਾ ਦੇਵਾਂਗਾ। ਹੁਣ ਇਸ ਤਰ੍ਹਾਂ ਕਰਦੇ ਕਰਦੇ ਵੀਹ ਜਨਵਰੀ ਆ ਜਾਂਦੀ ਹੈ ਤੇ ਨਰਿੰਦਰ ਕੌਰ ਦੀ ਆਪਣੇ ਫੈਮਿਲੀ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਹੁੰਦੀ। ਤਾਂ ਹੁਣ ਇੱਕੀ ਜਨਵਰੀ ਦੇ ਦਿਨ ਜੋ ਇਹ ਗੁਰਨਾਮ ਸਿੰਘ ਸੀ, ਆਪਣੇ ਸਹੁਰਿਆਂ ਨੂੰ ਫੋਨ ਕਰਦਾ ਹੈ ਤੇ ਉਹਨਾਂ ਨੂੰ ਇਹ ਕਹਿੰਦਾ ਹੈ ਕਿ ਨਰਿੰਦਰ ਕੌਰ ਪਤਾ ਨਹੀਂ ਕਿੱਥੇ ਚਲੀ ਗਈ ਹੈ, ਉਹ ਘਰ ਦੇ ਵਿੱਚੋਂ ਗਹਿਣੇ ਤੇ ਹੋਰ ਸਮਾਨ ਲੈ ਕੇ ਘਰ ਛੱਡ ਕੇ ਚਲੀ ਗਈ ਹੈ, ਪਰ ਬੱਚੇ ਜੋ ਨੇ ਉਹ ਮੇਰੇ ਕੋਲ ਇੱਥੇ ਘਰ ਦੇ ਵਿੱਚ ਹੀ ਨੇ, ਉਹ ਪਤਾ ਨਹੀਂ ਕਿੱਥੇ ਚਲੀ ਗਈ ਹੈ ਤੇ ਕਿਉਂ ਚਲੀ ਗਈ ਹੈ।
ਹੁਣ ਗੁਰਨਾਮ ਸਿੰਘ ਦੀਆਂ ਇਹ ਗੱਲਾਂ ਸੁਣ ਕੇ ਜੋ ਨਰਿੰਦਰ ਕੌਰ ਦੇ ਘਰ ਦੇ ਸੀ, ਉਹਨਾਂ ਦੇ ਮਨ ਦੇ ਵਿੱਚ ਡਾਊਟ ਆ ਜਾਂਦਾ ਹੈ, ਕਿਉਂਕਿ ਉਹ ਸੋਚਦੇ ਨੇ ਕਿ ਜੋ ਨਰਿੰਦਰ ਕੌਰ ਸੀ ਉਹ ਆਪਣੇ ਬੱਚਿਆਂ ਨੂੰ ਛੱਡ ਕੇ ਕਿਤੇ ਨਹੀਂ ਜਾ ਸਕਦੀ। ਜੇਕਰ ਉਹ ਕਿਤੇ ਵੀ ਜਾਵੇਗੀ ਤਾਂ ਉਹ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਹੀ ਜਾਏਗੀ। ਤਾਂ ਫਿਰ ਉਹ ਅੱਗੇ ਕੀ ਕਰਦੇ ਨੇ, ਉਹਨਾਂ ਦੇ ਮਨ ਦੇ ਵਿੱਚ ਸ਼ੱਕ ਆ ਜਾਂਦਾ ਹੈ। ਤਾਂ ਫਿਰ ਉਹ ਅੰਬੈਸੀ ਦੇ ਵਿੱਚ ਕੰਟੈਕਟ ਕਰਦੇ ਨੇ ਤੇ ਫਿਰ ਉੱਥੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਜੋ ਨਰਿੰਦਰ ਕੌਰ ਸੀ ਉਹ ਇੰਡੀਆ ਆਈ ਸੀ, ਪਰ ਉਹ ਵਾਪਸ ਇੰਗਲੈਂਡ ਕਦੇ ਗਈ ਹੀ ਨਹੀਂ। ਯਾਨੀ ਕਿ ਜਦੋਂ ਗੁਰਨਾਮ ਸਿੰਘ ਨੇ ਫੈਮਿਲੀ ਨੂੰ ਇਹ ਦੱਸਿਆ ਸੀ ਕਿ ਅਸੀਂ ਵਾਪਸ ਇੰਗਲੈਂਡ ਗਏ ਹਾਂ, ਉਹ ਉਦੋਂ ਵਾਪਸ ਇੰਗਲੈਂਡ ਚਲੇ ਗਏ ਸੀ, ਪਰ ਜੋ ਨਰਿੰਦਰ ਕੌਰ ਸੀ ਉਹ ਉਹਨਾਂ ਦੇ ਨਾਲ ਵਾਪਸ ਇੰਗਲੈਂਡ ਗਈ ਹੀ ਨਹੀਂ। ਤਾਂ ਇਸ ਤੋਂ ਬਾਅਦ ਜੋ ਨਰਿੰਦਰ ਦੇ ਫੈਮਿਲੀ ਵਾਲੇ ਸੀ ਉਹ ਤੁਰੰਤ ਥਾਣੇ ਪਹੁੰਚ ਜਾਂਦੇ ਨੇ ਤੇ ਉਹ ਆਪਣੀ ਸ਼ਿਕਾਇਤ ਦਰਜ ਕਰਵਾਉਂਦੇ ਨੇ। ਇਸ ਤੋਂ ਬਾਅਦ ਜੋ ਇਹ ਪੁਲਿਸ ਵਾਲੇ ਸੀ ਆਪਣੀ ਛਾਣਬੀਣ ਦੇ ਵਿੱਚ, ਆਪਣੀ ਤਫਤੀਸ਼ ਦੇ ਵਿੱਚ ਲੱਗ ਜਾਂਦੇ ਨੇ। ਤਾਂ ਫਿਰ ਸਭ ਤੋਂ ਪਹਿਲਾਂ ਉਹ ਉਸ ਡਰਾਈਵਰ ਤੱਕ ਪਹੁੰਚਦੇ ਨੇ ਜੋ ਇਸ ਸਾਰੇ ਪਰਿਵਾਰ ਨੂੰ ਦਿੱਲੀ ਏਅਰਪੋਰਟ ਤੱਕ ਛੱਡ ਕੇ ਆਇਆ ਸੀ। ਫਿਰ ਉਸ ਡਰਾਈਵਰ ਨੂੰ ਫੜਿਆ ਜਾਂਦਾ ਹੈ ਤੇ ਫਿਰ ਉਸ ਨੂੰ ਇਹ ਫੋਟੋਆਂ ਦਿਖਾਈਆਂ ਜਾਂਦੀਆਂ ਨੇ। ਫਿਰ ਡਰਾਈਵਰ ਜਦੋਂ ਇਹ ਫੋਟੋਆਂ ਦੇਖਦਾ ਹੈ ਤਾਂ ਉਹ ਉਸ ਦੇ ਵਿੱਚ ਗੁਰਨਾਮ ਸਿੰਘ ਨੂੰ ਵੀ ਪਹਿਚਾਣ ਜਾਂਦਾ ਹੈ, ਉਸ ਦੀ ਪਹਿਲੀ ਪਤਨੀ ਸਤਿੰਦਰ ਕੌਰ ਨੂੰ ਵੀ ਪਹਿਚਾਣ ਜਾਂਦਾ ਹੈ ਤੇ ਇਸ ਤੋਂ ਇਲਾਵਾ ਉਹ ਦੋਨੋਂ ਬੱਚਿਆਂ ਨੂੰ ਵੀ ਪਹਿਚਾਣ ਜਾਂਦਾ ਹੈ, ਪਰ ਉਹ ਜੋ ਨਰਿੰਦਰ ਕੌਰ ਸੀ ਉਹ ਉਸ ਨੂੰ ਨਹੀਂ ਪਹਿਚਾਣਦਾ। ਉਹ ਡਰਾਈਵਰ ਕਹਿੰਦਾ ਹੈ ਕਿ ਮੈਂ ਇਹਨਾਂ ਚਾਰ ਜਣਿਆਂ ਨੂੰ ਤਾਂ ਦਿੱਲੀ ਏਅਰਪੋਰਟ ਤੇ ਛੱਡ ਕੇ ਆਇਆ ਹਾਂ, ਪਰ ਜੋ ਇਹ ਤੁਸੀਂ ਨਰਿੰਦਰ ਕੌਰ ਦੀ ਮੈਨੂੰ ਫੋਟੋ ਦਿਖਾ ਰਹੇ ਹੋ, ਮੈਂ ਇਸ ਨੂੰ ਬਿਲਕੁਲ ਵੀ ਨਹੀਂ ਜਾਣਦਾ, ਕਿਉਂਕਿ ਇਹ ਉਸ ਸਮੇਂ ਉੱਥੇ ਮੌਜੂਦ ਹੀ ਨਹੀਂ ਸੀ, ਇਹ ਉਹਨਾਂ ਦੇ ਨਾਲ ਉਸ ਸਮੇਂ ਹੈ ਹੀ ਨਹੀਂ ਸੀ। ਤੇ ਉਸ ਡਰਾਈਵਰ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਮੈਂ ਇਹਨਾਂ ਨੂੰ ਰਾਜਾ ਸਾਹਿਬ ਗੁਰਦੁਆਰਾ ਦੇ ਕੋਲੋਂ ਹੀ ਆਪਣੀ ਕਾਰ ਦੇ ਵਿੱਚ ਬਿਠਾਇਆ ਸੀ ਤੇ ਉੱਥੇ ਤੱਕ ਇਹਨਾਂ ਨੂੰ ਕੋਈ ਹੋਰ ਕਾਰ ਛੱਡ ਕੇ ਗਈ ਸੀ। ਪੁਲਿਸ ਵਾਲੇ ਹੁਣ ਉਸ ਕਾਰ ਦੀ ਭਾਲ ਕਰਦੇ ਨੇ ਜੋ ਕਾਰ ਉਹਨਾਂ ਨੂੰ ਗੁਰਦੁਆਰਾ ਸਾਹਿਬ ਤੱਕ ਛੱਡ ਕੇ ਗਈ ਸੀ। ਪੁਲਿਸ ਵਾਲਿਆਂ ਨੂੰ ਬਹੁਤਾ ਟਾਈਮ ਨਹੀਂ ਲੱਗਦਾ ਉਸ ਕਾਰ ਦੇ ਡਰਾਈਵਰ ਤੱਕ ਪਹੁੰਚਣ ਦਾ, ਤੇ ਜਦੋਂ ਉਹ ਉਸ ਡਰਾਈਵਰ ਤੱਕ ਪਹੁੰਚਦੇ ਨੇ ਤਾਂ ਇਸ ਜੋ ਡਰਾਈਵਰ ਦਾ ਨਾਮ ਹੁੰਦਾ ਇਹ ਬਲਵੀਰ ਸਿੰਘ ਹੁੰਦਾ ਹੈ। ਇਹ ਜੋ ਬਲਵੀਰ ਸਿੰਘ ਸੀ ਇਹ ਗੁਰਨਾਮ ਸਿੰਘ ਦੀ ਹੀ ਰਿਸ਼ਤੇਦਾਰੀ ਦੇ ਵਿੱਚੋਂ ਸੀ। ਹੁਣ ਇਸ ਬਲਵੀਰ ਸਿੰਘ ਨੂੰ ਥਾਣੇ ਲਿਆਇਆ ਜਾਂਦਾ ਹੈ ਤੇ ਫਿਰ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਜਦੋਂ ਉਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਫਿਰ ਇਹ ਬਲਵੀਰ ਜੋ ਸੀ ਇਹ ਅੱਗੇ ਸਾਰੀ ਕਹਾਣੀ ਦੱਸਦਾ ਹੈ। ਬਲਵੀਰ ਸਿੰਘ ਦੱਸਦਾ ਹੈ ਕਿ ਜੋ ਗੁਰਨਾਮ ਸਿੰਘ ਹੈ ਤੇ ਇਸ ਦੀ ਪਹਿਲੀ ਪਤਨੀ ਸਤਿੰਦਰ ਕੌਰ ਹੈ, ਇਹਨਾਂ ਨੇ ਆਪਣੇ ਘਰ ਦੇ ਵਿੱਚ ਪੰਦਰਾਂ ਜਨਵਰੀ ਨੂੰ ਹੀ ਜੋ ਨਰਿੰਦਰ ਕੌਰ ਸੀ ਇਸ ਦਾ ਕਤਲ ਕਰ ਦਿੱਤਾ ਸੀ ਤੇ ਇਹ ਕਤਲ ਕੀਤਾ ਸੀ ਇੱਕ ਹਥੌੜੇ ਦੇ ਨਾਲ। ਤੇ ਫਿਰ ਇਸ ਤੋਂ ਬਾਅਦ ਇਹਨਾਂ ਨੇ ਉਸ ਦੀ ਬਾਡੀ ਨੂੰ ਟਿਕਾਣੇ ਲਾਉਣਾ ਸੀ ਤੇ ਇਸ ਕਰਕੇ ਇਹਨਾਂ ਨੇ ਮੈਨੂੰ ਫੋਨ ਵੀ ਕੀਤਾ ਸੀ ਤੇ ਮੈਂ ਆਪਣੀ ਕਾਰ ਲੈ ਕੇ ਇਹਨਾਂ ਦੇ ਕੋਲ ਪਹੁੰਚ ਗਿਆ ਸੀ। ਬਲਵੀਰ ਸਿੰਘ ਦੱਸਦਾ ਹੈ ਕਿ ਸਤਿੰਦਰ ਕੌਰ ਤੇ ਗੁਰਨਾਮ ਸਿੰਘ ਨੇ ਜੋ ਨਰਿੰਦਰ ਕੌਰ ਦੀ ਬਾਡੀ ਸੀ ਉਸ ਦੇ ਅਲੱਗ-ਅਲੱਗ ਅੱਠ ਟੁਕੜੇ ਕੀਤੇ ਸੀ ਤੇ ਇਸ ਤੋਂ ਇਲਾਵਾ ਇਹਨਾਂ ਨੇ ਆਂਢ ਗੁਆਂਢ ਦੇ ਵਿੱਚੋਂ ਕੁਝ ਕੁੱਤੇ ਫੜ ਲਏ ਸੀ ਤੇ ਉਹਨਾਂ ਕੁੱਤਿਆਂ ਦੇ ਵੀ ਟੁਕੜੇ ਕਰ ਲਏ ਸੀ। ਤੇ ਫਿਰ ਜੋ ਨਰਿੰਦਰ ਕੌਰ ਦੀ ਬਾਡੀ ਦੇ ਟੁਕੜੇ ਸੀ ਤੇ ਜੋ ਕੁੱਤਿਆਂ ਦੇ ਟੁਕੜੇ ਸੀ ਇਹਨਾਂ ਨੂੰ ਆਪਸ ਦੇ ਵਿੱਚ ਮਿਕਸ ਕਰ ਲਿਆ ਸੀ ਤੇ ਫਿਰ ਇਹਨਾਂ ਨੂੰ ਥੈਲਿਆਂ ਦੇ ਵਿੱਚ ਪਾ ਕੇ ਪਿੰਡ ਤੋਂ ਕੁਝ ਦੂਰੀ ਦੇ ਉੱਤੇ ਇੱਕ ਖੂਹ ਪੈਂਦਾ ਹੈ, ਖੂਹ ਉਹ ਕਾਫੀ ਡੂੰਘਾ ਹੈ ਤੇ ਉਸ ਦੇ ਵਿੱਚ ਹੀ ਸੁਟਵਾ ਦਿੱਤਾ ਸੀ। ਇਸ ਬਿਆਨ ਤੋਂ ਬਾਅਦ ਪੁਲਿਸ ਨੇ ਨਰਿੰਦਰ ਕੌਰ ਦੀ ਬਾਡੀ ਨੂੰ ਉਸ ਖੂਹ ਦੇ ਵਿੱਚੋਂ ਬਰਾਮਦ ਕਰ ਲਿਆ ਸੀ। ਇਹ ਖੂਹ ਕਾਫੀ ਡੂੰਘਾ ਸੀ ਤਾਂ ਇਸ ਕਰਕੇ ਇਸ ਪ੍ਰੋਸੈਸ ਨੂੰ ਪੁਲਿਸ ਨੂੰ ਲਗਭਗ ਦੋ ਤੋਂ ਤਿੰਨ ਦਿਨ ਲੱਗ ਗਏ ਸੀ।
ਇਸ ਤੋਂ ਬਾਅਦ ਅਠਾਈ ਤਰੀਕ ਨੂੰ ਜੋ ਨਰਿੰਦਰ ਕੌਰ ਸੀ, ਇਸ ਦੀ ਲਾਸ਼ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਸੀ। ਜੋ ਇਹ ਪੁਲਿਸ ਸੀ, ਇਹਨਾਂ ਨੇ ਹੁਣ ਤਿੰਨ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਸੀ, ਜਿਸ ਦੇ ਵਿੱਚ ਜੋ ਸੀ ਗੁਰਨਾਮ ਸਿੰਘ, ਉਸ ਦੀ ਪਹਿਲੀ ਪਤਨੀ ਸਤਿੰਦਰ ਕੌਰ ਤੇ ਇਹਨਾਂ ਦਾ ਜੋ ਡਰਾਈਵਰ ਰਿਸ਼ਤੇਦਾਰ ਸੀ ਬਲਵੀਰ ਸਿੰਘ। ਇਸ ਤੋਂ ਬਾਅਦ ਜੋ ਪੰਜਾਬ ਪੁਲਿਸ ਹੈ, ਉਹ ਯੂਕੇ ਪੁਲਿਸ ਨਾਲ ਰਾਬਤੇ ਦੇ ਵਿੱਚ ਹੈ ਕਿ ਜੋ ਇਹ ਮੁਜਰਿਮ ਨੇ, ਜੋ ਗੁਰਨਾਮ ਸਿੰਘ ਹੈ ਤੇ ਉਸ ਦੀ ਪਹਿਲੀ ਪਤਨੀ ਸਤਿੰਦਰ ਕੌਰ ਹੈ, ਉਹਨਾਂ ਨੂੰ ਇੰਗਲੈਂਡ ਤੋਂ ਇੰਡੀਆ ਵਾਪਸ ਲਿਆਂਦਾ ਜਾਵੇ ਤੇ ਉਹਨਾਂ ਨੂੰ ਸਜ਼ਾ ਦਵਾਈ ਜਾਵੇ। ਉਧਰ ਇੰਗਲੈਂਡ ਦੇ ਵਿੱਚ ਨਰਿੰਦਰ ਕੌਰ ਦੀ ਭੈਣ ਪਰਮਜੀਤ ਰਹਿੰਦੀ ਹੈ, ਜੋ ਪੁਲਿਸ ਦੇ ਵਿੱਚ ਇਹਨਾਂ ਦੇ ਖਿਲਾਫ ਕੰਪਲੇਂਟ ਦਰਜ ਕਰਵਾਉਂਦੀ ਹੈ ਤੇ ਉਸ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਇਹਨਾਂ ਦੇ ਜੋ ਦੋ ਬੱਚੇ ਨੇ, ਉਹਨਾਂ ਦੀ ਜਾਨ ਨੂੰ ਵੀ ਖਤਰਾ ਹੈ, ਤਾਂ ਇਸ ਕਰਕੇ ਇਹਨਾਂ ਉਹ ਬੱਚਿਆਂ ਨੂੰ ਬਾਲ ਵਿਕਾਸ ਦੇ ਵਿੱਚ ਸ਼ਿਫਟ ਕਰਵਾ ਦਿੰਦੀ ਹੈ। ਤੇ ਅੱਗੇ ਹੁਣ ਦੇਖਣਾ ਇਹ ਹੋਵੇਗਾ ਕਿ ਕਦੋਂ ਪੰਜਾਬ ਪੁਲਿਸ ਇਹਨਾਂ ਜੋ ਮੁਜਰਮਾਂ ਨੂੰ ਇੰਡੀਆ ਲਿਆਉਂਦੀ ਹੈ ਤੇ ਇਹਨਾਂ ਨੂੰ ਜੋ ਇਹਨਾਂ ਦੀ ਬਣਦੀ ਸਜ਼ਾ ਹੈ ਅੱਗੇ ਦਿਵਾਉਂਦੀ ਹੈ। ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਇਹੋ ਜਿਹੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜਲਦ ਮਿਲਾਂਗੇ ਐਸੇ ਤਰ੍ਹਾਂ ਨਵੀਂ ਤੇ ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।